ਜੈਕਾਰਾ ਚਿੰਤਪੁਰਨੀ ਮਾਈ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਦਰ ਤੇ ਲੰਗਰ ਲਵਾਉਣ ਵਾਲੀ ਮਾਂ ਮਾਈ ਦਾ। ਬੋਲ ਸਾਚੇ।
ਜੈਕਾਰਾ ਮਹਾਮਾਈ ਚਿੰਤਪੁਰਨੀ ਜੀ ਦਾ।
ਜੈਕਾਰਾ ਸ਼ੇਰਾਂ ਵਾਲੀ ਮਾਂ ਮਾਈ ਦਾ।
ਸਾਚੇ ਦਰਬਾਰ ਕੀ ਜੈ।
ਅੱਜ ਹਜੂਰੀ ਬਾਗ ਕਲੋਨੀ ਮਾਤਾ ਚਿੰਤਪੁਰਨੀ ਮੰਦਿਰ ਦੀ ਤਰਫ ਤੋਂ ਸ਼੍ਰੀ ਕੈਲਾਸ਼ ਕੁੰਡ ਸੇਵਾ ਸੁਸਾਇਟੀ ਦੇ ਨਾਲ ਅੱਜ ਗਿਆਰ੍ਹਵਾਂ ਵਿਸ਼ਾਲ ਭੰਡਾਰਾ, ਜੋ ਕਿ ਮਹਾਮਾਈ ਚਿੰਤਪੁਰਨੀ ਦੇ ਸਾਵਨ ਮੇਲਿਆਂ ਦੇ ਚੱਲਦੇ ਹੋਏ ਬੜੀ ਧੂਮਧਾਮ ਨਾਲ ਉਨੱਤੀ ਤਰੀਕ ਤੋਂ ਲੈ ਕੇ ਇੱਕ ਅਗਸਤ ਤੱਕ ਹੁਸ਼ਿਆਰਪੁਰ ਵਿਖੇ ਲਗਾਇਆ ਜਾ ਰਿਹਾ ਹੈ, ਤਾਂ ਕਿ ਪੂਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਮ ਹੁਮਾ ਕੇ ਉੱਥੇ ਪਹੁੰਚਣ ਅਤੇ ਇਸ ਵਿੱਚ ਲੰਗਰ ਦਾ ਸਾਥ ਦੇਣ, ਸਾਰਿਆਂ ਦੇ ਸਹਿਯੋਗ ਨਾਲ ਇਸ ਦਾ ਸੰਪੂਰਨ ਕੀਤਾ ਜਾਵੇ। ਜੈਕਾਰਾ ਸ਼ੇਰਾਂ ਵਾਲੇ ਮਾਮਾ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਆਪ ਜੀ को जान के ये बहुत खुशी होगी कि हजूरी बाग कॉलोनी से संगत
ਮੰਦਰ ਮਾਤਾ
ਤੂੰ ਨਾ ਬੋਲ,
मंदिर महा दुर्गा जी के, माँ चिंतपूर्णी मंदिर के से।
ਜੈਕਾਰਾ ਸ਼ੇਰਾਂ ਵਾਲੀ ਮਾਈ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਪਣੇ ਚਿੰਤਪੁਰਨੀ ਮਾਤਾ ਮੰਦਰ ਹਜ਼ੂਰੀ ਬਾਗ ਕਲੋਨੀ, ਸ਼੍ਰੀ ਕੈਲਾਸ਼ ਕੁੰਡ ਸੇਵਾ ਸੁਸਾਇਟੀ ਵੱਲੋਂ ਗਿਆਰ੍ਹਵਾਂ ਵਿਸ਼ਾਲ ਭੰਡਾਰਾ ਉਨੱਤੀ ਤੋਂ ਲੈ ਕੇ ਇੱਕ ਅਗਸਤ ਤੱਕ ਮਹਾਮਾਈ ਦੇ ਚਰਨਾਂ ਦੇ ਵਿੱਚ ਸਾਵਣ ਭੰਡਾਰਾ ਤੇ ਆਪਣੇ ਹੁਸ਼ਿਆਰਪੁਰ ਬੰਜਰ ਬਾਗ ਚੌਹਾਲ ਡੈਮ ਉਹ ਲਗਾਇਆ ਜਾ ਰਿਹਾ ਤੇ ਸਾਰਿਆਂ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚਣ ਸਾਰੇ ਆਪਣੇ।
ਗਿਆਰ੍ਹਵਾਂ ਸਾਵਨ ਭੰਡਾਰਾ, ਸਾਰੇ ਮਾਤਾ ਪਹੁੰਚਣ।
ਹੇ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ।
ਜੈ ਮਾਤਾ ਦੀ, ਜੈ ਮਾਤਾ ਦੀ।